ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ ਤੇ ਉਹ ਨਜ਼ਰ ਆਉਂਦਾ, ਰਾਈਟ ਔਰ ਰੋਂਗ? ਅਸੀਂ ਉਹਨਾਂ ਨੂੰ ਨਵੇਂ ਨਵੇਂ ਕੱਪੜੇ ਪਵਾਉਂਦੇ ਆ, ਵਧੀਆ ਤੋਂ ਵਧੀਆ ਖਾਣ ਨੂੰ ਖਵਾਉਂਦੇ ਆ, ਹਰ ਇੱਕ ਚੀਜ਼ ਉਹਨਾਂ ਦੇ ਲਈ ਵਧੀਆ ਤੋਂ ਵਧੀਆ ਲੈ ਕੇ ਆਉਂਦੇ ਆ। ਹਾਲੇਲੂਇਆ। ਉਹ ਪਿਆਰ ਕੀ ਆਉਂਦਾ ਆ? ਨਜ਼ਰ ਆਉਂਦਾ, ਲੱਭਦਾ ਆ। ਰਾਈਟ ਔਰ ਰੋਂਗ? ਅਸੀਂ ਆਪਣੇ ਘਰ ਦੇ ਨਾਲ ਪਿਆਰ ਕਰਦੇ ਆ। ਜਿਹੜੇ ਤੇ ਆਪਣੇ ਘਰ ਦੇ ਨਾਲ ਪਿਆਰ ਕਰਦੇ, ਉਹ ਤੇ ਆਪਣੇ ਘਰ ਨੂੰ ਪੂਰਾ ਚੰਡ ਕੇ ਰੱਖਦੇ ਆ। ਰਾਈਟ ਔਰ ਰੋਂਗ? ਤੇ ਜਿਹੜੇ ਪਿਆਰ ਨਹੀਂ ਕਰਦੇ, ਉਹ ਉਦਾਂ ਖਿਲਾਰੇ ਪਏ ਰਹਿੰਦੇ ਹੋਣਗੇ। ਕਿੰਨਿਆਂ ਨੂੰ ਸਮਝ ਆ ਰਹੀ ਹੈ? ਜਿਹੜੇ ਆਪਣੇ ਘਰ ਨੂੰ ਪਿਆਰ ਕਰਦੇ, ਉਹ ਆਪਣੇ ਘਰ ਵਿੱਚ ਕਦੀ ਖਲਾਰਾ ਪੈਣ। ਜਿਹੜੇ ਆਪਣੇ ਆਪ ਨੂੰ ਪਿਆਰ ਕਰਦੇ ਆ, ਉਹ ਹਮੇਸ਼ਾ ਆਪਣੇ ਆਪ ਨੂੰ ਸਵਾਰ ਬਣਾ ਕੇ ਰੱਖਦੇ ਆ। ਕਿੰਨਿਆਂ ਨੂੰ ਸਮਝ ਆ ਰਹੀ ਹੈ? ਮਤਲਬ ਕਿ ਸਾਡਾ ਜਿਹੜੀ ਵੀ ਚੀਜ਼ ਨਾਲ ਸਾਡਾ ਪਿਆਰ ਹੁੰਦਾ ਆ, ਉਹ ਦਿਖਦਾ ਆ। ਕਈਆਂ ਨੂੰ ਆਪਣੇ ਘਰ ਦੇ ਨਾਲ ਬਹੁਤ ਪਿਆਰ ਹੁੰਦਾ, ਉਹ ਬਹੁਤ ਸਫਾਈ ਕਰਦੇ ਰਹਿੰਦੇ ਆ। ਹਾਲੇਲੂਇਆ। ਕਈਆਂ ਨੂੰ ਆਪਣੇ ਆਪ ਨਾਲ ਬੜਾ ਪਿਆਰ ਹੁੰਦਾ, ਪੰਜ ਪੰਜ ਮਿੰਟ ਬਾਅਦ ਸ਼ੀਸ਼ੇ ਅੱਗੇ ਕਰਦੇ ਆ, ਕੰਘੀ ਫੜਦੇ। ਰਾਈਟ ਔਰ ਰੋਂਗ? ਘੜੀ ਮੁੜੀ ਕੋਈ ਮੈਂ ਭੈਣਾਂ ਵੇਖੀਆਂ ਨੇ ਘੜੀ ਮੁੜੀ ਵਾਲਾਂ ਨੂੰ। ਹਾਲੇਲੂਇਆ। ਮਤਲਬ ਕਈ ਵਾਰੀ ਤੇ ਮਾਂ ਪਿਓ ਆਪਣੇ ਬੱਚਿਆਂ ਤੋਂ ਦੁਖੀ ਆ ਜਾਂਦਾ, ਉਹ ਸ਼ੀਸ਼ਾ ਛੱਡ ਦੇ। ਮਤਲਬ ਉਹ ਕੀ ਕਰਦੇ ਆ? ਆਪਣੇ ਆਪ ਨੂੰ ਪਿਆਰ ਕਰਦੇ ਔਰ ਸਵਾਰਦੇ ਆ। ਪਰ ਪ੍ਰਭੂ ਕਹਿ ਰਿਹਾ ਕਿ ਤੁਸੀਂ ਆਪਣੇ ਪ੍ਰਭੂ ਨੂੰ ਕਿਵੇਂ ਪਿਆਰ ਕਰੋ? ਫਿਰ ਤੋਂ ਪੜਾਂਗੇ। ਆਪਣੇ ਸਾਰੇ ਮਨ ਨਾਲ, ਆਪਣੀ ਆਪਣੀ ਸਾਰੀ ਜਾਨ ਨਾਲ,
ਆਪਣੀ ਸਾਰੀ ਜਾਨ ਅਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ।
ਆਪਣੇ ਸਾਰੇ ਜ਼ੋਰ ਦੇ ਨਾਲ ਆਪਣੇ ਪ੍ਰਭੂ ਪਰਮੇਸ਼ਰ ਨੂੰ ਕੀ ਕਰੋ?
ਪਿਆਰ ਕਰੋ।
ਪਿਆਰ ਕਰੋ। ਔਰ ਉਹ ਪਿਆਰ ਹੈ ਸਾਡੀ ਵਰਸ਼ਿਪ ਦੇ ਵਿੱਚ ਨਜ਼ਰ ਆਉਣਾ ਚਾਹੀਦਾ, ਸਾਡੀ ਤਾਲੀ ਵਜਾਉਣ ਦੇ ਵਿੱਚ ਉਹ ਪਿਆਰ ਲੱਭਣਾ ਚਾਹੀਦਾ ਆ। ਅਸੀਂ ਜਦੋਂ ਗੀਤ ਗਾਈਏ, ਅਸੀਂ ਜਦੋਂ ਸਾਜ਼ ਵਜਾਈਏ, ਅਸੀਂ ਜਦੋਂ ਸੇਵਾ ਕਰੀਏ, ਅਸੀਂ ਜਦੋਂ ਚਰਚ ਦੇ ਬਰਤਨਾਂ ਤੋਂ ਲੈ ਕੇ ਮਾਂਜੇ ਤੱਕ, ਇਹ ਟੈਂਟ ਤੱਕ, ਹਰ ਇੱਕ ਐਕਟੀਵਿਟੀ ਜਿਹੜੀ ਆ, ਜਿਹੜੀ ਖੁਦਾ ਦੇ ਨਾਲ ਸੰਬੰਧਿਤ ਆ, ਉਹਦੇ ਦੁਆਰਾ ਸਾਡਾ ਪਿਆਰ ਜਿਹੜਾ ਆ ਉਹ ਨਜ਼ਰ ਆਉਂਦਾ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਹਾਲੇਲੂਇਆ। ਹੁਣ ਅਸੀਂ ਕਈ ਵਾਰ ਇੱਕ ਦੂਸਰੇ ਦੀਆਂ ਗੱਲਾਂ ਕਰਦੇ ਆ, ਆਹ ਭਰਾ ਬੜਾ ਮਨ ਲਾ ਕੇ ਜੋ ਆ ਪ੍ਰਭੂ ਦੇ ਕੰਮ ਨੂੰ ਕਰਦਾ, ਆਹ ਭੈਣ ਬੜਾ ਮਨ ਲਾ ਕੇ ਪ੍ਰਾਰਥਨਾ ਜਾਂ ਬੰਦਗੀ ਜਾਂ ਸੇਵਾ ਕਰਦੀ ਆ। ਭਲਾ ਕਿਹਦੇ ਲਈ ਕਰਦੀ ਆ? ਜਿਹੜਾ ਵੀ ਕੋਈ ਸੇਵਾ ਕਰਦਾ, ਕਿਹਦੇ ਲਈ ਕਰਦਾ? ਉੱਚੀ ਬੋਲਾਂਗੇ, ਸਭ ਬੋਲਾਂਗੇ। ਸਾਰਿਆਂ ਦੀ ਆਵਾਜ਼ ਕਿਉਂ ਨਹੀਂ ਆ ਰਹੀ? ਪਰਮੇਸ਼ਰ ਦੇ ਲਈ। ਅਸੀਂ ਪਰਮੇਸ਼ਰ ਦੇ ਲਈ ਜਦੋਂ ਕੰਮ ਕਰਦੇ ਹੋ, ਲੱਭਦਾ ਕਿ ਖੁਦਾ ਦੇ ਲਈ ਆ, ਔਰ ਉਹਦੇ ਵਿੱਚ ਉਹਦਾ ਪਿਆਰ ਹੁੰਦਾ ਜਿਹੜਾ ਖੁਦਾ ਦੇ ਨਾਲ ਉਹਨੂੰ ਜੋੜ ਕੇ ਰੱਖਦਾ। ਔਰ ਕਈਆਂ ਭੈਣਾਂ ਔਰ ਕਈਆਂ ਭਰਾਵਾਂ ਦਾ ਪਿਆਰ ਹੁੰਦਾ ਆ ਉਸ ਸ਼ੀਸ਼ੇ ਦੇ ਨਾਲ, ਜਿਹੜੇ ਸ਼ੀਸ਼ੇ ਦੇ ਨਾਲ ਜੁੜੇ। ਰਾਈਟ ਔਰ ਰੋਂਗ?
ਕਈਆਂ ਦਾ ਫੋਨ ਦੇ ਨਾਲ ਬੜਾ ਪਿਆਰ ਹੁੰਦਾ, ਕਈਆਂ ਦਾ ਕੱਪੜਿਆਂ ਦੇ ਨਾਲ। ਹਾਲੇਲੂਇਆ। ਇਹ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਜਿਸ ਵੀ ਚੀਜ਼ ਨਾਲ ਸਾਡਾ ਪਿਆਰ ਆ, ਉਹ ਨਜ਼ਰ ਆਉਂਦਾ ਆ। ਪਰ ਮੈਂ ਕਹਿਣਾ ਚਾਹਾਂਗਾ ਕਿ ਸਭ ਤੋਂ ਜ਼ਿਆਦਾ ਪਿਆਰ ਸਾਨੂੰ ਕਿਹਦੇ ਨਾਲ ਕਰਨਾ ਚਾਹੀਦਾ? ਤਾਰੀਫ ਕਰੋ ਜ਼ੋਰ ਸੇ ਖੁਦਾਵੰਦ। ਪ੍ਰਭੂ ਦੇ ਨਾਲ ਸਾਡਾ ਪਿਆਰ ਹੋਣਾ ਚਾਹੀਦਾ, ਖੁਦਾ ਦੇ ਨਾਲ ਸਾਡਾ ਰਿਸ਼ਤਾ ਮਜ਼ਬੂਤ ਹੋਣਾ ਚਾਹੀਦਾ।